ਸੋ ਈ ਬੱਸਾਂ ਦਾ ਜਿਹੜਾ ਪ੍ਰੋਜੈਕਟ ਹੈ ਪਟਿਆਲੇ ਤੋਂ, ਉਹ ਸ਼ੁਰੂ ਕਰਾਂਗੇ। ਪੰਜਾਹ ਦੇ ਕਰੀਬ ਈ ਬੱਸਾਂ। ਪੁਰਾਣੇ ਬੱਸ ਸਟੈਂਡ ਨੂੰ ਰਿਵਾਈਵ ਕਰਾਂਗੇ। ਆਲੇ ਦੁਆਲੇ ਦੇ ਤੀਹ ਕਿਲੋਮੀਟਰ ਦੇ ਰੇਡੀਅਸ ਦੇ ਜਿੰਨੇ ਵੀ ਕਸਬੇ ਨੇ, ਉਹਨੂੰ ਐਨ ਪੂਰਾ ਸ਼ਾਨਦਾਰ ਬਣਾ ਕੇ, ਉੱਥੇ ਟਾਇਲਟਸ, ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰਕੇ।
ਇਹ ਪੰਜਾਬ ਸਰਕਾਰ ਦੇ ਕਮਾਊ ਪੁੱਤ ਸੀਗੇ ਤੇ ਅੱਜ ਅਸੀਂ ਦੋਨਾਂ ਨੂੰ ਕੰਗਾਲ ਕਰਤਾ। ਅੱਜ ਉਹ ਕਮਾਊ ਪੁੱਤ ਜਿਹੜੇ ਨੇ, ਉਹ ਹੱਥਾਂ 'ਚ ਕੌਲੀਆਂ ਲੈ ਕੇ ਭੀਖ ਮੰਗਣ ਨੂੰ। ਤੁਸੀਂ ਦੇਖੋ ਬਿਜਲੀ ਬੋਰਡ ਦਾ ਕੀ ਹਾਲਾਤ ਨੇ। ਆਪਾਂ ਮੋਟਰਸਾਈਕਲ, ਸਕੂਟਰ ਵੀ ਰੱਖਿਆ ਹੋਵੇ ਨਾ, ਉਹਦੀ ਮਹੀਨੇ ਦੀ ਇੱਕ ਵਾਰੀ ਸਰਵਿਸ ਕਰਾਉਣੀ ਹੋਵੇ, ਹਜ਼ਾਰ ਰੁਪਇਆ ਖਰਚਾ ਆ ਜਾਂਦਾ। ਇੱਕ ਬੱਸ ਦੇ ਵਾਸਤੇ ਪੰਦਰਾਂ ਸੌ ਰੁਪਏ ਦਾ ਬਜਟ ਭੇਜਿਆ ਜਾਂਦਾ ਹੈ ਰਿਪੇਅਰ ਦਾ। ਜੇ ਉਸ ਤੋਂ ਉੱਪਰ ਕੋਈ ਪੈਸਾ ਖਰਚਣਾ ਤਾਂ ਉਹਦੇ ਲਈ ਪਹਿਲਾਂ ਲਿਖ ਕੇ ਭੇਜਣਾ ਪੈਣਾ ਹੈੱਡ ਆਫਿਸ ਨੂੰ ਕਿ ਜੀ ਮੈਨੂੰ ਆਹ ਚੀਜ਼ ਦੀ ਲੋੜ ਪੈ ਗਈ, ਇਹਦੀ ਮਨਜ਼ੂਰੀ ਭੇਜੋ। ਹਾਲਾਤ ਇਹ ਨੇ, ਟਾਇਰ ਨਹੀਂ ਆ ਰਹੇ। ਹਾਲਾਤ ਇਹ ਨੇ, ਸਪੇਅਰ ਪਾਰਟ ਨਹੀਂ ਆ ਰਿਹਾ। ਆਮ ਲੋਕਾਂ ਦੀ ਗੱਲ ਨਹੀਂ ਸੁਣਨਾ ਚਾਹੁੰਦੇ। ਮੁੱਖ ਮੰਤਰੀ ਪੰਜਾਬ ਜਿਹੜੇ ਨੇ, ਉਹ ਚੁਟਕਲੇ ਸੁਣਾ ਕੇ ਚਲੇ ਜਾਂਦੇ ਨੇ। ਟਰਾਂਸਪੋਰਟ ਦੇ ਮੰਤਰੀ ਪੰਜਾਬ ਜਿਹੜੇ ਨੇ, ਉਹ ਹਰ ਇੱਕ ਸਟੇਜ ਤੇ ਝੂਠ ਬੋਲ ਕੇ ਚਲੇ ਜਾਂਦੇ ਨੇ। ਸਾਡੀਆਂ ਗੱਡੀਆਂ ਰਿਪੇਅਰ ਤੋਂ ਖੜੀਆਂ, ਟਾਇਰਾਂ ਤੋਂ ਖੜੀਆਂ, ਬੈਟਰੀਆਂ ਤੋਂ ਖੜੀਆਂ, ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ। ਟਰਾਂਸਪੋਰਟ ਮੰਤਰੀ ਸਾਹਿਬ ਦੀ ਧੌਣ 'ਚ ਬੜਾ ਵੱਡਾ ਕੀਲਾ ਹੈਗਾ, ਉਹ ਗੱਲ ਹੀ ਨਹੀਂ ਸੁਣਨਾ ਚਾਹੁੰਦੇ। ਉਹੀ ਕਰਪਸ਼ਨ, ਉਹੀ ਭ੍ਰਿਸ਼ਟਾਚਾਰ। ਤੁਸੀਂ ਬੇੜਾ ਗਰਕ ਕਰਤਾ ਪੰਜਾਬ ਦਾ, ਪੰਜਾਬ ਨੂੰ ਕਰਜ਼ਈ ਕਰਤਾ, ਪੰਜਾਬ ਦੇ ਜਿਹੜੇ ਇੱਕ ਇੱਕ ਨੌਜਵਾਨ, ਇੱਕ ਇੱਕ ਬੱਚਾ ਹੈਗਾ, ਉਹਨੂੰ ਕਰਜ਼ਈ ਕਰਤਾ। ਅੱਜ ਪੰਜਾਬ ਦੀ ਕਰੀਮ, ਜਿਹੜਾ ਪੰਜਾਬ ਦਾ ਯੂਥ ਆ, ਪੰਜਾਬ ਨੂੰ ਛੱਡ ਛੱਡ ਕੇ ਜਾ ਰਿਹਾ। ਇੱਥੇ ਸਾਡੇ ਵਰਗੇ ਮਾਤੜ ਰਹਿ ਗਏ ਨੇ ਜਿਨ੍ਹਾਂ ਕੋਲ ਸਾਧਨ ਨਹੀਂ, ਤੇ ਜਾਂ ਰਹਿ ਗਏ ਨੇ ਉਹ ਜਿਹੜੇ ਨਸ਼ੇੜੀ ਨੇ। ਪੰਜਾਬ ਦਾ ਬੇੜਾ ਗਰਕ ਤੁਸੀਂ ਕਰਤਾ। ਭਗਵੰਤ ਮਾਨ ਸਾਹਿਬ ਨੂੰ ਬੁਲਾ ਲੈਂਦੇ ਸੰਗਰੂਰ ਦੀ ਕਿਸੇ ਸੱਥ 'ਚ ਵੀ ਆਓ ਗੱਲ ਕਰਦੇ ਆਂ ਬਹਿ ਕੇ ਆਪਾਂ, ਤੁਸੀਂ ਹੜਤਾਲ ਨਾ ਕਰੋ। ਪਰ ਉਹਨਾਂ ਦੀ ਧੌਣ ਦੇ ਵਿੱਚ ਜਿਹੜਾ ਕਿੱਲਾ ਨਾ, ਉਹ ਚੁਰਾਨਵੇਂ ਪਚਾਨਵੇਂ ਐਮਐਲਏ ਵਾਲਾ, ਉਹ ਉਹਨਾਂ ਨੂੰ ਆਮ ਲੋਕਾਂ ਤੱਕ ਪਹੁੰਚਣ ਨਹੀਂ ਦਿੰਦਾ। ਜੇ ਅਸੀਂ ਆਮ ਲੋਕਾਂ ਨੂੰ, ਕੱਚੇ ਮੁਲਾਜ਼ਮਾਂ ਨੂੰ, ਜਿਨ੍ਹਾਂ ਨੇ ਸਰਕਾਰ ਬਣਾਈ ਸੀ, ਜੇ ਇਹਨਾਂ ਨੂੰ ਇਗਨੋਰ ਕਰਾਂਗੇ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਦਿੱਲੀ ਵਾਲਾ ਹਸ਼ਰ ਜਿਹੜਾ ਹੈਗਾ, ਉਹ ਪੰਜਾਬ 'ਚ ਵੀ ਹੋਊਗਾ। ਉਹ ਸਾਨੂੰ ਸੁਣਨਾ ਹੀ ਨਹੀਂ ਚਾਹੁੰਦੇ। ਸੋ ਤਾਂ ਕਰਕੇ ਕੱਲੀ ਰੋਡਵੇਜ਼ ਜਾਂ ਪੀਆਰਟੀਸੀ ਹੀ ਨਹੀਂ, ਮੁਲਾਜ਼ਮ ਜਥੇਬੰਦੀਆਂ, ਸੰਪੂਰਨ ਮੁਲਾਜ਼ਮ ਜਥੇਬੰਦੀਆਂ, ਚਾਹੇ ਕਿਸਾਨ ਜਥੇਬੰਦੀਆਂ ਨੇ, ਮੁਲਾਜ਼ਮ ਜਥੇਬੰਦੀਆਂ ਅੱਜ ਸੜਕਾਂ ਤੇ ਸੰਘਰਸ਼ ਕਰ ਰਹੀਆਂ। ਕਹਿੰਦੇ ਸੀ ਨਾ ਕਿ ਲੋਕ ਉਹ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਇਹ ਭਗਵੰਤ ਮਾਨ ਦੀਆਂ ਕਹਾਵਤਾਂ ਸੀ। ਤੋਂ ਪਾਥੀਆਂ ਦੇ ਗੁਹਾਰੇ ਪਿੰਡਾਂ ਦੀ ਫਿਰਨੀਆਂ ਤੇ ਲੱਗੇ ਹੋਏ ਨੇ। ਲੋਕ ਉਡੀਕ ਰਹੇ ਨੇ ਕਿ ਵੋਟਾਂ ਮੰਗਣ ਸਤਾਈ ਚਾਹਣ।